ਕੁਦਰਤੀ ਬਣਾਏ ਹੋਏ, ਉਸ ਅਕਾਲ ਪੁਰਖ ਦੇ ਬਣਾਏ ਹੋਏ ਇੱਕ ਇੱਕ ਕੀੜੇ ਨੂੰ, ਇੱਕ ਇੱਕ ਪਤੰਗੇ ਨੂੰ ਤੁਹਾਨੂੰ ਕੋਈ ਹੱਕ ਨਹੀਂ ਕਿ ਤੁਸੀਂ ਉਹਨੂੰ ਜਾਣੇ ਤੋਂ ਬਿਨਾਂ ਉਹ ਤੇ ਦੋਸ਼ ਲਾਵੋ। ਕੀੜੇ ਖਾਣ ਵਾਲੀ ਸ਼ਿਵਕਲੀ, ਭਾਈ ਸਾਹਿਬ ਨੇ ਕੁਝ ਕਿਹਾ, ਧਿਆਨ ਨਾਲ ਸੁਣਿਓ। ਸ਼ਿਵਕਲੀ ਹਿੰਦੀ 'ਚ ਇਹਨੂੰ ਮੈਨੂੰ ਪਤਾ ਸ਼ਿਵਕਲੀ ਕਹਿੰਦੇ ਆ, ਮੈਂ ਗਲਤ ਨਾ ਹੋਵਾਂ ਤਾਂ ਹਿੰਦੀ 'ਚ ਇਹਨੂੰ ਸ਼ਿਵਕਲੀ ਕਹਿੰਦੇ ਆ, ਤੇ ਗੁਰਮੁਖੀ ਭਾਸ਼ਾ ਦੇ ਵਿੱਚ, ਪੰਜਾਬੀ ਦੇ ਵਿੱਚ, ਸਾਡੇ ਪੁਰਖਿਆਂ ਦੀ ਭਾਸ਼ਾ 'ਚ ਲਿਖੀ ਹੋਈ 'ਚ ਇਹਨੂੰ ਕਹਿੰਦੇ ਕੋੜ ਕੈਲੀ। ਕੱਕੇ ਨੂੰ ਹੋੜਾ, ਹਾਹਾ ਅੜਾੜਾ, ਕੋਹੜ ਕੈਲੀ। ਭਾਈ ਸਾਹਿਬ ਕੋੜ ਕੈਲੀ ਕਹਿੰਦੇ ਆ ਇਹਨੂੰ। ਭਾਈ ਸਾਹਿਬ ਨੇ ਸ਼ਿਵਕਲੀ ਹਿੰਦੀ ਦਾ ਵਰਡ ਯੂਜ਼ ਕੀਤਾ। ਭਾਈ ਸਾਹਿਬ ਨੇ ਹਿੰਦੀ ਦਾ ਵਰਡ, ਬਹੁਤ ਵਧੀਆ ਗੱਲ ਹੈ, ਪੜ੍ਹਿਆ ਪੜ੍ਹਿਆ। ਅੱਛਾ, ਹਿੰਦੀ ਨੂੰ ਹਿੰਦੀ ਨੂੰ ਮਿਲਾ ਕੇ ਤੇ ਪੰਜਾਬੀ ਗੁਰਮੁਖੀ ਭਾਸ਼ਾ ਨੂੰ ਦੋਨਾਂ ਨੂੰ ਮਿਕਸ ਕਰਕੇ ਇਹਦੇ ਸੱਤ ਅੱਖਰ ਬਣਦੇ ਨੇ। ਸੱਤ ਅੱਖਰ। ਕੈਡਲੀ ਦਾ ਆਉਣਾ, ਕੌੜ ਕੈਲੀ ਦਾ ਆਉਣਾ, ਸ਼ਿਵਕਲੀ ਦਾ ਆਉਣਾ ਇਸ ਕੁਦਰਤ ਦੇ ਵਿੱਚ ਸੱਤ ਹੈ। ਸੁਣੋ ਪਹਿਲਾਂ ਭਾਈ ਸਾਹਿਬ ਕੀ ਕਹਿੰਦੇ, ਫੇਰ ਗੱਲ ਕਰਦੇ ਹਾਂ।
ਕੀੜੇ ਖਾਣ ਵਾਲੀ ਛਿਪਕਲੀ ਸਵੇਰ ਹੁੰਦਿਆਂ ਮਹਾਂਪੁਰਖਾਂ ਗੁਰੂਆਂ ਦੀ ਫੋਟੋ ਪਿੱਛੇ ਲੁਕ ਜਾਂਦੀ ਹੈ, ਤਸਵੀਰ ਪਿੱਛੇ ਲੁਕ ਜਾਂਦੀ ਹੈ। ਇਹੀ ਹਾਲ ਆਮ ਇਨਸਾਨਾਂ ਦਾ। ਹਰ ਤਰ੍ਹਾਂ ਦੀਆਂ ਮਾੜੀਆਂ ਕਰਤੂਤਾਂ ਕਰਕੇ ਆ ਬਾਣਿਆਂ ਦੇ ਥੱਲੇ, ਧਰਮ ਦੇ ਥੱਲੇ, ਗੁਰੂਆਂ ਦੇ ਥੱਲੇ ਲੁਕ ਜਾਂਦੇ।
ਜਿਹੜੇ ਬਾਣੇ ਆ ਨਾ, ਬਾਣਿਆਂ ਦਾ ਬਹੁਤ ਸਿਸਟਮ ਚੱਲਿਆ ਹੋਇਆ, ਹਰ ਇੱਕ ਬੰਦਾ ਬਾਣੇ ਤੇ ਗੱਲ ਕਰ ਰਿਹਾ, ਬਾਣਿਆਂ ਦੇ ਵਿੱਚ ਚੋਰ, ਬਾਣਿਆਂ ਦੇ ਵਿੱਚ ਇਦਾਂ, ਬਾਣਿਆਂ 'ਚ ਇਦਾਂ। ਔਰ ਇਹ ਕਹਿਣਾ ਕੀ ਚਾਹੁੰਦੇ ਭਾਈ ਸਾਹਿਬ, ਧਿਆਨ ਨਾਲ ਸੁਣੋ ਜਰਾ। ਇਹਨੇ ਕੀਤੀ ਸ਼ਿਵਕਲੀ ਦੀ ਗੱਲ, ਕੋੜ ਕੈਲੀ ਦੀ ਗੱਲ ਸੁਣੋ।
ਸਾਰੀ ਰਾਤ ਕੀੜੇ ਖਾਣ ਵਾਲੀ ਛਿਪਕਲੀ ਸਵੇਰ ਹੁੰਦਿਆਂ ਮਹਾਂਪੁਰਖਾਂ ਗੁਰੂਆਂ ਦੀ ਫੋਟੋ ਪਿੱਛੇ ਲੁਕ ਜਾਂਦੀ ਹੈ, ਤਸਵੀਰ ਪਿੱਛੇ ਲੁਕ ਜਾਂਦੀ ਹੈ।
ਕੀੜੇ ਖਾਣ ਵਾਲੀ ਸ਼ਿਵਕਲੀ, ਜਿਹਨੂੰ ਆਪਾਂ ਕੋੜ ਕੈਲੀ ਕਹਿੰਦੇ ਆ ਪੰਜਾਬੀ ਦੇ ਵਿੱਚ, ਹਿੰਦੀ 'ਚ ਕਹਿੰਦੇ ਉਹਨੂੰ ਸ਼ਿਵਕਲੀ, ਪੰਜਾਬੀ ਦੇ ਵਿੱਚ ਕਹਿੰਦੇ ਉਹਨੂੰ ਕੋੜ ਕੈਲੀ। ਉਹ ਕੋੜ ਕੈਲੀ ਜਿਹੜੀ ਆ, ਉਹ ਕੀੜੇ ਖਾ ਕੇ ਸਵੇਰ ਹੁੰਦਿਆਂ ਗੁਰੂਆਂ ਦੀ ਫੋਟੋ ਪਿੱਛੇ ਲੁਕ ਜਾਂਦੀ ਆ। ਇਸ ਭਾਈ ਸਾਹਿਬ ਨੂੰ ਪੁੱਛੋ ਵੀ ਕੀ ਗੱਲ, ਆਮ ਇਨਸਾਨਾਂ ਦੀਆਂ ਫੋਟੋਆਂ ਨਹੀਂ ਹੋ ਸਕਦੀਆਂ? ਨੰਬਰ ਇੱਕ, ਕੋੜ ਕੈਲੀ ਕੀ ਫੋਟੋ ਪਿੱਛੇ ਲੁਕਦੀ ਆ ਜਾਂ ਕੋੜ ਕੈਲੀ ਹੋਰ ਇੰਨੀਆਂ ਖੁੱਡਾਂ ਹੁੰਦੀਆਂ ਉਹਦੇ ਵਿੱਚ ਲੁਕ ਜਾਂਦੀ ਆ? ਇਹ ਭਾਈ ਸਾਹਿਬ ਦਾ ਗਿਆਨ, ਬਹੁਤ ਵੱਡੇ ਗਿਆਨੀ ਆ, ਮੈਂ ਇਸ ਕਰਕੇ ਥੋੜ੍ਹਾ ਇਹਨਾਂ ਨੂੰ ਸਵਾਲ ਹੈ, ਮੈਨੂੰ ਤੁਹਾਡੇ ਤੁਹਾਨੂੰ ਸਾਰੇ ਮੇਰੇ ਸਵਾਲ ਆ, ਯਾਦ ਰੱਖਿਓ। ਇਸ ਭਾਈ ਸਾਹਿਬ ਨੂੰ ਪੁੱਛਿਓ ਕਮੈਂਟ ਕਰਕੇ, ਉੱਥੇ ਥੱਲੇ ਕਮੈਂਟ ਕਰੋ, ਇਸ ਭਾਈ ਸਾਹਿਬ ਨੂੰ ਪੁੱਛੋ ਵੀ ਭਾਈ ਸਾਹਿਬ ਜਿਹੜੀ ਕੌੜ ਕੈਲੀ ਆ, ਉਹ ਕੀੜੇ ਖਾ ਕੇ, ਸਾਰੀ ਰਾਤ ਕੀੜੇ ਖਾ ਕੇ ਸਵੇਰ ਨੂੰ ਫੋਟੋ ਪਿੱਛੇ ਲੁਕਦੀ ਆ ਜਾਂ ਖੁੱਡਾਂ 'ਚ ਵੀ ਵੜਦੀ ਆ ਜਾਂ ਦਿਨੇ ਸ਼ਰੇਆਮ ਸਤੀਰੀ ਨਾਲ ਚਿੰਬੜੀ ਰਹਿੰਦੀ ਆ? ਇਸ ਭਾਈ ਸਾਹਿਬ ਨੂੰ ਸਵਾਲ ਕਰਿਓ।
ਇਹ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਬਹੁਤ ਵੱਡੇ ਗਿਆਨੀ ਆ ਤੇ ਸਾਡੇ ਸਿੱਖ ਪ੍ਰਚਾਰਕ ਸਭ ਟੌਪ ਤੇ ਇਸ ਲਈ ਜਾ ਰਹੇ ਆ, ਬੜੇ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਬੜੇ ਗਿਆਨੀ ਆ। ਹੁਣ ਵੀ ਤੁਹਾਨੂੰ ਸਵਾਲ ਆ ਇਹ। ਅੱਛਾ, ਹੁਣ ਹੁਣ ਧਿਆਨ ਨਾਲ ਸੁਣਿਓ ਅੱਗੇ ਕੀ ਕਹਿੰਦਾ। ਹੁਣ ਇੱਥੇ ਇਹਨੇ ਕਿਹਾ
ਇਹੀ ਹਾਲ ਆਮ ਇਨਸਾਨਾਂ ਹਰ
ਆ, ਹੁਣ ਇੱਥੇ ਇਹੋ ਹੀ ਹਾਲ ਆਮ ਇਨਸਾਨਾਂ ਦਾ, ਇਹੋ ਹੀ ਹਾਲ ਆਮ ਇਨਸਾਨਾਂ ਦਾ। ਇਹਨੇ ਪਹਿਲਾਂ ਚੋਲੇ ਵਾਲੇ ਨਹੀਂ ਕਿਹਾ, ਇਹਨੇ ਪਹਿਲਾਂ ਪੰਡਤ ਨਹੀਂ ਕਿਹਾ, ਇਹਨੇ ਪਹਿਲਾਂ ਬਾਬੇ ਨਹੀਂ ਕਿਹਾ, ਇਹਨੇ ਪਹਿਲਾਂ ਕੁਛ ਨਹੀਂ ਕਿਹਾ, ਆਮ ਇਨਸਾਨ, ਆਮ ਇਨਸਾਨ। ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਓ, ਦੱਸਿਓ ਆਮ ਇਨਸਾਨ, ਮੇਰਾ ਨਾਨਕ ਵੀ ਆਮ ਇਨਸਾਨ ਸੀ। ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਓ, ਮੇਰੇ ਗੁਰੂ ਰਾਮਦਾਸ ਜੀ ਵੀ ਆਮ ਇਨਸਾਨ ਸੀ, ਮੇਰੇ ਗੁਰੂ ਗੋਬਿੰਦ ਸਿੰਘ ਜੀ ਵੀ ਆਮ ਇਨਸਾਨ ਸੀ, ਮਨੁੱਖਤਾ ਵਾਸਤੇ ਕਰਮ ਕਰਦੇ ਸੀ, ਗਰੀਬਾਂ ਵਾਸਤੇ ਆਪਣੀਆਂ ਜਾਨਾਂ ਵਾਰ ਦਿੱਤੀਆਂ ਕਿ ਇਹਨਾਂ ਤੇ ਜ਼ੁਲਮ ਨਾ ਹੋ ਸਕੇ। ਭਾਈ ਰਣਜੀਤ ਸਿੰਘ ਜੀ, ਮੇਰੇ ਸਤਿਗੁਰ ਕਬੀਰ ਸਾਹਿਬ ਵੀ ਆਮ ਇਨਸਾਨ ਸੀ, ਮੇਰੇ ਸਤਿਗੁਰ ਰਵਿਦਾਸ ਮਹਾਰਾਜ ਜੀ ਆਮ ਇਨਸਾਨ ਸੀ, ਕਿਉਂਕਿ ਕਿਰਤੀ ਆਮ ਇਨਸਾਨ ਆ। ਤੁਸੀਂ ਇਹ ਗੱਲ ਕਿੱਦਾਂ ਕਹਿ ਦਿੱਤੀ ਕਿ ਆਮ ਇਨਸਾਨਾਂ ਦੀ ਤਰ੍ਹਾਂ? ਆਮ ਇਨਸਾਨ ਨਹੀਂ ਲੁਕਦੇ, ਤੁਸੀਂ ਲੁਕੇ ਹੋਏ ਹੋ ਬਾਣੀ ਦੇ ਪਿੱਛੇ, ਬਾਣੇ ਦੇ ਪਿੱਛੇ। ਆਮ ਇਨਸਾਨ ਨਹੀਂ ਲੁਕਦੇ, ਆਮ ਇਨਸਾਨ ਆਪਣੀ ਕਿਰਤ ਕਰਦੇ ਨੇ, ਨਾਮ ਜਪਦੇ ਨੇ, ਨਾਮ ਕਿਰਤ ਕਰਕੇ ਵੰਡ ਕੇ ਛਕਦੇ ਨੇ ਤੇ ਨਾਲ ਨਾਮ ਵੀ ਜਪਦੇ ਨੇ। ਇਹ ਜਿਹੜੇ ਤੁਹਾਡੇ ਗੁਰੂ ਘਰ, ਜਿਹੜੇ ਤੁਹਾਡੇ ਡੇਰੇ, ਉਹਨਾਂ ਦੇ ਉੱਤੇ ਮੱਥਾ ਆਮ ਇਨਸਾਨ ਟੇਕਦੇ ਨੇ, ਉਹ ਨਹੀਂ ਲੁਕਦੇ, ਉਹ ਨਹੀਂ ਲੁਕਦੇ। ਭਾਈ ਰਣਜੀਤ ਜੀ ਸਿੰਘ ਢੱਡਰੀਆਂ ਵਾਲੇ ਉਹ ਨਹੀਂ ਲੁਕਦੇ, ਤੁਸੀਂ ਲੁਕਦੇ ਹੋ। ਹੁਣ ਮੇਰਾ ਤੈਨੂੰ ਸਵਾਲ ਆ, ਫੇਰ ਸੁਣ ਲੈ ਕਰੀ ਰਾ।
ਤਰ੍ਹਾਂ ਦੀਆਂ ਮਾੜੀਆਂ ਕਰਤੂਤਾਂ ਕਰਕੇ ਆ
ਆਮ ਇਨਸਾਨ, ਆਮ ਇਨਸਾਨ ਹਰ ਤਰ੍ਹਾਂ ਦੀਆਂ ਮਾੜੀਆਂ ਕਰਤੂਤਾਂ ਕਰਕੇ, ਧਿਆਨ ਕਰਿਓ, ਆਮ ਇਨਸਾਨ ਮਾੜੀਆਂ ਕਰਤੂਤਾਂ ਕਰਦਾ। ਇਹ ਭਾਈ ਸਾਹਿਬ ਕੀ ਕਰਦੇ ਆ, ਪੁੱਛਿਓ ਕਦੀ ਇਹਨਾਂ ਨੂੰ, ਸਵਾਲ ਕਰਿਓ। ਜਿੰਨਾ ਵੀ ਤੁਸੀਂ, ਮੈਂ ਮੈਂ ਬੋਲਣਾ ਨਹੀਂ ਸੀ, ਮੈਂ ਸੋਚਦਾ ਸੀ, ਮੈਂ ਕਹਿੰਦਾ ਰਹਿਣ ਦੇ ਛੱਡ, ਨਿਕਲ ਜਾਂਦਾ ਦਿਮਾਗ ਚੋਂ ਜਿੰਨਾ ਚਿਰ ਹੋਵੇ। ਕੋੜ ਕੈਲੀ ਤੇ ਇਹਨੇ ਕੁਦਰਤ ਦੇ ਬਣਾਏ ਹੋਏ ਸਿਸਟਮ ਦੇ ਉੱਤੇ ਇਸ ਭਾਈ ਸਾਹਿਬ ਨੇ ਜਿਹੜਾ ਆਪਣੇ ਆਪ ਨੂੰ ਗਿਆਨੀ, ਬ੍ਰਹਮ ਗਿਆਨੀ ਵੀ ਕਹਿੰਦਾ ਆ, ਇਹਨੂੰ ਮੇਰੇ ਸਵਾਲ ਨੇ। ਜੇ ਇਦਾਂ ਲੱਗਦਾ ਆ ਵੀ ਜਵਾਬ ਦੇਣੇ ਚਾਹੁੰਦਾ ਆ, ਜਦੋਂ ਮਰਜ਼ੀ ਮੀਡੀਆ ਤੇ ਆ ਕੇ ਬਹਿ ਜਾਵੇ, ਮੈਂ ਹਰ ਟਾਈਮ ਤਿਆਰ ਆ, ਦੇਰ ਨਹੀਂ ਲਾਵਾਂਗੇ, ਮਿੰਟ ਤੋਂ ਪਹਿਲਾਂ। ਕੀੜੇ ਖਾਣ ਵਾਲੀ ਕੋੜ ਕੈਲੀ ਭਾਈ ਸਾਹਿਬ ਤੁਹਾਨੂੰ ਦਿਸ ਪਈ, ਤੁਹਾਨੂੰ ਆਪਣਾ ਆਪ ਕਦੋਂ ਦੱਸਣਾ? ਕੋੜ ਕੈਲੀ ਨਜ਼ਰ ਆ ਰਹੀ ਆ ਤੈਨੂੰ ਆਪਣੇ ਆਪ ਨੂੰ? ਅੱਛਾ, ਕੋੜ ਕੈਲੀ ਤਾਂ ਕੋੜ ਕੈਲੀ ਦਾ ਮੈਂ ਅਰਥ ਕਰ ਦਵਾਂ ਮਾੜਾ ਜਿਹਾ।
ਕੋੜ ਕਿਰਲੀ ਜਿਹੜਾ ਕੁਦਰਤ ਦਾ ਬਣਾਇਆ ਹੋਇਆ ਜੀਵ ਆ। ਗੁਰੂ ਸਾਹਿਬ ਕਹਿੰਦੇ, ਕੁਦਰਤ ਕਵਣ ਕਹਾਂ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਓ, ਇਸ ਜਾਨਵਰਾਂ ਦੇ ਵਿੱਚ ਗੁਣ ਨੇ, ਕੁਦਰਤ ਨੇ, ਉਸ ਅਕਾਲ ਪੁਰਖ ਨੇ ਪਹਿਲਾਂ ਹੀ ਪਾਏ ਹੋਏ ਆ। ਤੁਹਾਡੇ 'ਚ ਵੀ ਗੁਣ ਪਾਏ ਹੋਏ ਆ। ਤੁਸੀਂ ਉਹ ਆਪਣੇ ਗੁਣ ਦਿਖਾਉਂਦੇ ਹੋ ਜਿਹੜੇ ਤੁਹਾਡੇ 'ਚ ਪਾਏ ਆ? ਕੋਹੜ ਕੈਡੀ ਤਾਂ ਆਪਣਾ ਕੰਮ ਕਰ ਰਹੀ ਆ, ਕੀੜੇ ਖਾ ਕੇ, ਕੀੜੇ ਖਾ ਕੇ, ਮੱਛਰ ਖਾ ਕੇ। ਕੋਹੜ ਕੈਲੀ ਕੀ ਕਰਦੀ ਆ ਜੀ, ਸਾਰਿਆਂ ਨੂੰ ਪਤਾ। ਸਾਰੇ ਧਿਆਨ ਕਰਿਓ, ਭਾਈ ਸਾਹਿਬ ਨੂੰ ਥੱਲੇ ਕਮੈਂਟ ਕਰਕੇ ਲਿਖਿਓ ਵੀ ਭਾਈ ਸਾਹਿਬ ਕੋਹੜ ਕੈਲੀ, ਤੁਸੀਂ ਕੋਹੜ ਕੈਲੀ ਤਾਂ ਕਹਿ ਦਿੱਤਾ, ਛਿਪਕਲੀ, ਕੋਹੜ ਕੈਲੀ ਨਹੀਂ ਕਿਹਾ ਨੇ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹਨ ਵਾਲਾ ਮਨੁੱਖ ਆ ਇਹ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨ ਵਾਲਾ ਮਨੁੱਖ ਆ। ਛਿਪਕਲੀ ਕਿਹਾ, ਛਿਪਕਲੀ, ਕੋਹੜ ਕੈਲੀ ਨਹੀਂ ਕਿਹਾ। ਪਤਾ ਸੀ ਇਹਨੂੰ ਵੀ ਕੋਹੜ ਕੈਲੀ ਦੇ ਜਦੋਂ ਅਰਥ ਕਰ ਦਿੱਤੇ ਤਾਂ ਪੰਗਾ ਬਣ ਜਾਣਾ। ਇਸ ਭਾਈ ਸਾਹਿਬ, ਆਮ ਇਨਸਾਨ, ਭਾਈ ਸਾਹਿਬ ਨੂੰ ਥੱਲੇ ਕਮੈਂਟ ਕਰਿਓ ਜਾ ਕੇ ਜਿੱਥੇ ਇਹਨੇ ਲਿਖਿਆ ਭਾਈ ਸਾਹਿਬ ਆਮ ਇਨਸਾਨ ਦਾ ਮਤਲਬ ਦੱਸੂਗਾ ਕੀ ਆ? ਆਮ ਇਨਸਾਨ ਦਾ ਮਤਲਬ ਕਿਰਤੀ ਲੋਕ, ਕੰਮ ਕਰਨ ਵਾਲੇ ਲੋਕ, ਕੰਮ ਕਰਨ ਵਾਲੇ ਲੋਕ, ਐਸ ਕੁਦਰਤ ਨੂੰ ਚਲਾਉਣ ਵਾਲੇ ਲੋਕ, ਹਲ ਵਾਹੁਣ ਵਾਲੇ ਲੋਕ, ਨੱਕੇ ਮੋੜਨ ਵਾਲੇ ਲੋਕ, ਰੇਹੜੀਆਂ ਲਾਉਣ ਵਾਲੇ ਲੋਕ, ਪਿੰਡਾਂ ਚੋਂ ਟਰਾਲੀਆਂ ਜਲੰਧਰ ਪਹੁੰਚਾਉਣ ਵਾਲੇ ਲੋਕ, ਪਿੰਡਾਂ ਚੋਂ ਦੁੱਧ ਪਹੁੰਚਾਉਣ ਵਾਲੇ ਲੋਕ, ਆਮ ਇਨਸਾਨ ਇਹੋ ਹੀ। ਹਾਂ, ਆਮ ਕਹਿੰਦਾ ਇਹੋ ਹੀ। ਫਿਰ ਸੁਣਿਆ ਕਰ ਦੁਬਾਰਾ।
ਮਾੜੀਆਂ ਕਰਤੂਤਾਂ ਕਰਕੇ ਆਪ
ਮਾੜੀਆਂ ਕਰਤੂਤਾਂ ਕਰਦੇ ਨੇ ਆਮ ਇਨਸਾਨ। ਆਮ ਇਨਸਾਨ ਕਿਰਤੀ ਲੋਕਾਂ ਨੂੰ ਕਹਿ ਰਿਹਾ ਹੈ ਮਾੜੀਆਂ ਕਰਤੂਤਾਂ। ਬਾਬਿਆਂ ਨੂੰ ਬਾਅਦ ਚ ਕਹਿਣਾ, ਪਹਿਲਾਂ ਆਮ ਇਨਸਾਨ ਕੱਢ ਦਿੱਤੇ ਨੇ। ਸੁਣੋ ਧਿਆਨ ਦੇ ਨਾਲ।
ਧਰਮ ਦੇ ਥੱਲੇ, ਗੁਰੂਆਂ ਦੇ ਥੱਲੇ ਲੁਕ ਜਾਂਦੇ।
ਕੌਣ ਕੌਣ ਕਰਾਉਂਦਾ ਧਰਮ ਦੇ ਥੱਲੇ? ਕੌਣ ਕਰਾਉਂਦਾ? ਤੁਹਾਡੇ ਵਰਗੇ ਬਾਬੇ ਧਰਮ ਦੇ ਨਾਮ ਦੇ ਉੱਤੇ, ਸਿੱਖ ਧਰਮ ਦੇ ਨਾਮ ਦੇ ਉੱਤੇ ਤੁਹਾਡੇ ਵਰਗੇ ਬਾਬੇ ਕਰਾ ਰਹੇ ਆ। ਬਾਹਰੋਂ ਕਰਾਉਂਦਾ ਕੋਈ? ਬ੍ਰਾਹਮਣ ਤਾਂ ਹੈ ਨਹੀਂ ਕਿ ਮੰਦਰ 'ਚ ਬੈਠਾ ਆ। ਤੁਸੀਂ ਗੁਰੂ ਘਰ 'ਚ ਬੈਠੇ ਹੋਏ ਹੋ, ਤੁਸੀਂ ਕਰਾਉਂਦੇ ਹੋ। ਆਮ ਇਨਸਾਨ ਕੋਲੋਂ ਮੱਥਾ ਤੁਸੀਂ ਟਿਕਾਉਂਦੇ ਹੋ, ਰੁਮਾਲੇ ਤੁਸੀਂ ਚੜਾਉਂਦੇ ਹੋ, ਕਰੋੜਾਂ ਰੁਪਈਆ ਤੁਸੀਂ ਖਾਂਦੇ ਹੋ। ਜਦੋਂ ਗਰੀਬ ਦੀ ਮਦਦ ਦੀ ਗੱਲ ਕਰਦੇ ਆ, ਫਿਰ ਤੁਸੀਂ ਕਹਿੰਦੇ ਜਾਓ ਜਾਓ ਜਾਓ, ਤੁਹਾਡੇ ਵਰਗੇ ਲੋੜ ਨਹੀਂ, ਅਸੀਂ ਇਕੱਲੇ ਹੀ ਬਹੁਤ ਰੌਣਕੀ ਆ। ਮੈਂ ਨਹੀਂ ਕਹਿ ਰਿਹਾ, ਜੋ ਤੁਸੀਂ ਕੀਤਾ ਹੋਇਆ ਘੁੰਮ ਰਿਹਾ ਫੇਸਬੁੱਕ ਤੇ, ਉਹ ਦੱਸ ਰਿਹਾ ਤੁਹਾਨੂੰ। ਮੈਂ ਤੁਹਾਡੇ ਸਿਰਫ ਕਰਮਾਂ ਦੀ ਤੁਹਾਨੂੰ ਝਲਕ ਦਵਾ ਰਿਹਾ। ਤੁਸੀਂ ਤੁਸੀਂ ਕੋਹੜ ਕੈਲੀ ਦੇ ਉੱਤੇ ਦੋਸ਼ ਲਾਇਆ ਤਾਂ ਮੇਰਾ ਕੁਦਰਤ ਦੇ ਵਿੱਚ ਆਉਣ ਦਾ, ਇਸ ਮਾਈਂਡ ਦਾ, ਦਿਮਾਗ ਦਾ ਫਰਜ਼ ਬਣਦਾ ਆ ਕਿ ਉਸ ਰੱਬ ਦੀ ਬਣਾਈ ਹੋਈ ਕੋਹੜ ਕੈਲੀ ਨੂੰ, ਉਸ ਰੱਬ ਦੀ ਬਣਾਈ ਹੋਈ ਛਿਪਕਲੀ ਨੂੰ, ਤੇਰੀ ਕੀ ਔਕਾਤ ਆ ਤੂੰ ਗਲਤ ਕਵੇਂ? ਸੁਣ ਕੀ ਕਰਦੀ ਕੋਹੜ ਕੈਲੀ, ਮੈਂ ਅਰਥ ਕਰ ਦਵਾਂ ਕੋਹੜ ਕੈਲੀ ਦੇ ਪਹਿਲਾਂ। ਭਾਈ ਰਣਜੀਤ ਸਿੰਘ ਜੀ, ਜਿਹੜੀ ਕੋਹੜ ਕੈਲੀ ਆ ਉਹ ਮੱਖੀ ਤੇ ਮੱਛਰ ਨੂੰ ਖਾਂਦੀ ਆ।
ਮੱਖੀ ਤਾਂ ਮੱਛਰ ਨੂੰ ਖਤਮ ਕਰਦੀ ਕੋਹੜ ਕੈਲੀ। ਕਿਉਂ ਖਤਮ ਕਰਦੀ ਆ? ਕਿ ਰੱਬ ਦੇ ਬਣਾਏ ਹੋਏ ਮਨੁੱਖ ਕਿਤੇ ਗਲਤ, ਕਿਸੇ ਨੂੰ ਕੋਈ ਬਿਮਾਰੀ, ਕਿਸੇ ਨੂੰ ਕੋਈ ਬਿਮਾਰੀ, ਕਿਸੇ ਦੂਸਰੇ ਦੇ ਮੱਛਰ ਲੜ ਕੇ ਦੂਸਰੇ ਮਨੁੱਖ ਤੇ ਨਾ ਬਹਿ ਜਾਵੇ, ਦੂਜੇ ਨੂੰ ਮਲੇਰੀਆ, ਟਾਈਫਾਇਡ, ਕੋਈ ਇਦਾਂ ਦਾ ਬੁਖਾਰ, ਡੇਂਗੂ ਬੁਖਾਰ ਨਾ ਹੋ ਜਾਵੇ ਕਿ ਬੰਦਾ ਮਰਨ ਪਹਿਰੇ ਚੱਲ ਜਾਵੇ। ਕੋਹੜ ਕੈਲੀ ਇਹ ਕੰਮ ਕਰਦੀ ਆ, ਉਹ ਮੱਛਰ ਨੂੰ ਖਾਂਦੀ ਆ, ਜਿਹੜੇ ਜ਼ਹਿਰੀਲੇ ਕੀੜੇ ਨੇ ਉਹਨੂੰ ਖਾਂਦੀ ਆ। ਖਾ ਖਾ ਕੇ ਕੀੜੇ, ਖਾ ਖਾ ਕੇ ਮੱਖੀਆਂ, ਮੱਛਰ ਤੇ ਪੂਰੀ ਜ਼ਹਿਰ ਨੂੰ ਆਪਣੀ ਪੂਛ ਦੇ ਵਿੱਚ ਲੈ ਜਾਂਦੀ ਆ। ਭਾਈ ਸਾਹਿਬ, ਸ਼ਾਇਦ ਤੁਹਾਨੂੰ ਕੋਹੜ ਕੈਲੀ ਬਾਰੇ ਗਿਆਨ ਨਹੀਂ ਹੋਣਾ।
ਬਾਣੇ
ਇਹਨੂੰ ਪੁੱਛੇ ਵੀ ਆਮ ਇਨਸਾਨ ਮਾੜੀਆਂ ਕਰਤੂਤਾਂ ਕਿੱਦਾਂ ਕਰਦੇ, ਉਹ ਤੋਂ ਆਪਣੇ ਕਿਰਤ 'ਚ ਨਹੀਂ ਟਾਈਮ ਲੱਗਦਾ। ਤੁਸੀਂ ਵਿਹਲੜ ਲੋਕ ਹੋ, ਤੁਸੀਂ ਕਰਦੇ ਹੋ, ਆਮ ਇਨਸਾਨ ਨਹੀਂ ਕਰਦਾ। ਭਾਈ ਸਾਹਿਬ ਰਣਜੀਤ ਸਿੰਘ ਜੀ, ਆਮ ਇਨਸਾਨ ਨਹੀਂ ਕਰਦਾ, ਤੁਸੀਂ ਕਰਦੇ ਹੋ। ਕੌਣ ਕੌਣ ਲੁਕਦਾ ਆ ਗੁਰੂਆਂ ਦੇ ਥੱਲੇ?
ਲੁਕ ਜਾਂਦੀ।
ਕੌਣ ਲੁਕਦਾ? ਜੇ ਲੁਕਣਾ ਹੁੰਦਾ, ਜੇ ਲੁਕਣਾ ਹੁੰਦਾ ਸਤਿਗੁਰੂ ਰਵਿਦਾਸ ਮਹਾਰਾਜ ਨੇ ਬ੍ਰਾਹਮਣ ਦੀ ਬ੍ਰਾਹਮਣ ਦੇ ਬ੍ਰਾਹਮਣ ਦੀਆਂ ਗੱਲਾਂ ਕਰ ਕਰਕੇ ਬ੍ਰਾਹਮਣ ਦੀ ਵਿਚਾਰਧਾਰਾ ਦੇ ਪਿੱਛੇ ਲੁਕ ਜਾਣਾ ਸੀ। ਸਤਿਗੁਰੂ ਰਵਿਦਾਸ ਮਹਾਰਾਜ ਲੁਕੇ, ਸਤਿਗੁਰ ਕਬੀਰ ਜੀ ਲੁਕੇ, ਸਤਿਗੁਰ ਨਾਮ ਜੀ ਨਾਮਦੇਵ ਜੀ ਲੁਕੇ, ਸਤਿਗੁਰ ਸਦਨਾ ਜੀ ਲੁਕੇ, ਸਤਿਗੁਰ ਸਦਨਾ ਜੀ, ਸਤਿਗੁਰ ਧੰਨਾ ਜੀ, ਸਤਿਗੁਰ ਤਰਲੋਚਨ ਜੀ ਲੁਕੇ। ਆਮ ਇਨਸਾਨ ਨੇ ਕਿਰਤ ਕਰਨ ਵਾਲੇ ਲੋਕ ਆਮ, ਤੁਸੀਂ ਕਹਿੰਦੇ ਹੋ ਲੁਕ ਜਾਂਦੇ ਹੋ, ਲੁਕਦੇ ਤੁਸੀਂ ਹੋ ਬ੍ਰਾਹਮਣ ਦੀ ਵਿਚਾਰਧਾਰਾ ਦੇ ਪਿੱਛੇ। ਜੋ ਬ੍ਰਾਹਮਣ ਨੇ ਮੰਦਰਾਂ 'ਚ ਬਣਾਇਆ ਹੋਇਆ ਸੀ, ਉਹੀ ਤੁਸੀਂ ਤੁਸੀਂ ਬਣਾ ਕੇ ਰੱਖ ਲਿਆ। ਨਹੀਂ ਬਣਾਇਆ? ਤੁਸੀਂ ਦੋਸ਼ ਕੋਹੜ ਕੈਲੀ ਤੇ ਲਾ ਰਹੇ ਹੋ, ਲਾ ਰਹੇ ਹੋ। ਕੋਹੜ ਕੈਲੀ ਜਿਹੜੀ ਆ, ਕੋਹੜ ਕੈਲੀ ਕੀ ਕਰ ਰਹੀ ਆ ਕਿ ਆਪਣੇ ਜਿੰਨੇ ਵੀ ਮੱਛੀਆਂ ਮੱਛਰ ਆ, ਜ਼ਹਿਰੀਲੇ ਮੱਛਰ ਆ, ਉਹਨਾਂ ਨੂੰ ਖਾ ਕੇ ਖਾ ਕੇ ਆਪਣੇ ਢਿੱਡ ਵੀ ਪਾਲਦੀ ਆ। ਅੱਛਾ ਸੁਣਿਓ ਧਿਆਨ ਦੇ ਨਾਲ ਕਿੱਦਾਂ ਲਿਖਿਆ ਜਾਂਦਾ ਕੋਹੜ ਕੈਲੀ। ਕੱਕੇ ਨੂੰ ਹੋੜਾ, ਹਾਹਾ ਰਾੜਾ। ਧਿਆਨ ਕਰਿਓ, ਮੈਂ ਭਾਈ ਸਾਹਿਬ ਨੂੰ ਮਾੜੇ ਜਿਹੇ ਦਰਸ਼ਨ ਕਰਾ ਦਵਾਂ ਗੁਰਮੁਖੀ ਭਾਸ਼ਾ ਦੇ। ਕੱਕੇ ਨੂੰ ਹੋੜਾ, ਕੋਹੜ ਕੈਲੀ ਦੀ ਕਾਇਆ, ਸਰੀਰ ਦਾ ਹੋਣਾ, ਕੱਕੇ ਨੂੰ ਹੋੜਾ, ਉਹਦੇ ਅੰਦਰ ਰੱਬ ਦੀ ਜੋਤ। ਤੇ ਤੂੰ ਹੁਣ ਮੈਂ ਤੈਨੂੰ ਕੀ ਕਵਾਂ, ਸ਼ਰਮ ਧਰਮ ਹੈ ਤੇਰੇ 'ਚ ਕੋਈ? ਹੈ ਕੋਈ ਹੈ ਤੇਰੇ ਦਿਮਾਗ ਦੇ ਵਿੱਚ ਚੱਲਦੀ ਕਿ ਨਹੀਂ ਚੱਲਦੀ? ਕਿ ਕੋਈ ਸ਼ਰਮ ਤੇ ਧਰਮ ਤੇ ਸ਼ਰਮ ਵਾਲੀ ਗੱਲ ਹੋਵੇ, ਧੌਲ ਧਰਮ ਦਇਆ ਕੇ ਪੂਤ ਵਾਲੀ ਗੱਲ ਹੋਵੇ। ਅੱਛਾ, ਕੱਕੇ ਨੂੰ ਹੋੜਾ, ਕੋਹੜ ਕੈਲੀ ਦੀ ਕਾਇਆ ਤੇ ਕੋਹੜ ਕੈਲੀ ਦਾ ਮੂੰਹ ਹਾ ਹਾ, ਮੂੰਹ ਤੋਂ ਜ਼ਹਿਰ ਖਾ ਕੇ, ਇਹ ਰੱਬ ਦੀ ਬਣਾਈ ਹੋਈ ਕੋਹੜ ਕੈਲੀ ਆ, ਤੇਰੀ ਨਹੀਂ ਬਣਾਈ ਹੋਈ। ਤੂੰ ਉੱਤੇ ਦੋਸ਼ ਲਾਵੇਂ ਕਿ ਫੋਟੋ ਪਿੱਛੇ ਲੁਕ ਜਾਂਦੀ ਆ। ਮੈਂ ਕਰੂੰਗਾ ਤੈਨੂੰ ਨੰਗੇ ਆਉਣ ਵਾਲੇ ਟਾਈਮ 'ਚ, ਬਹੁਤ ਜਲਦੀ, ਬਹੁਤ ਜਲਦੀ ਨੰਗੇ ਕਰੂੰਗਾ ਤੁਹਾਨੂੰ ਮੈਂ। ਜਿਹੜੇ ਤੁਸੀਂ ਧਰਮ ਦੇ ਨਾਮ ਦੇ ਉੱਤੇ ਨਾ ਦੁਕਾਨਦਾਰੀਆਂ ਖੋਲੀਆਂ ਹੋਈਆਂ, ਜਿਹੜੀਆਂ ਦੁਕਾਨਦਾਰੀਆਂ ਖੋਲੀਆਂ, ਬਹੁਤ ਜਲਦੀ ਨੰਗੇ ਕਰੂੰਗਾ, ਕਿਉਂਕਿ ਤੁਸੀਂ ਉਸ ਬਣਾਈ ਹੋਈ ਕੁਦਰਤ, ਅਕਾਲ ਪੁਰਖ ਦੀ ਕੁਦਰਤ ਦੇ ਉੱਤੇ ਜਿਹੜੇ ਜਾਨਵਰ ਨੇ, ਤੁਸੀਂ ਉੱਤੇ ਦੋਸ਼ ਲਾਇਆ ਕਿ ਫੋਟੋ ਪਿੱਛੇ ਲੁਕ ਜਾਂਦੀ ਆ। ਨਹੀਂ, ਜੇ ਉਹ ਫੋਟੋ ਪਿੱਛੇ ਨਾ ਲੁਕੇ, ਗੁਰੂਆਂ ਦਾ ਗੁਰੂ ਦਾ ਸਹਾਰਾ ਨਾ ਲਵੇ, ਗੁਰੂ ਦਾ ਸਹਾਰਾ ਨਾ ਲਵੇ, ਤੁਹਾਡੇ ਵਰਗੇ ਪਖੰਡੀ ਲੋਕ ਉਹਨੂੰ ਜਾਨੋਂ ਮਾਰ ਦੇਣਗੇ।
ਜੇ ਕੋਹੜ ਕੈਲੀ ਦਿਨੇ ਨਾ ਲੁਕੇ ਤਾਂ ਤੁਹਾਡੇ ਵਰਗੇ ਲੋਕ ਜਿਹੜੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਕਿ ਕੁਦਰਤ ਦੇ ਵਿੱਚ ਹਰ ਇੱਕ ਬਣਾਇਆ ਗਿਆ ਜੀਵ, ਹਰ ਇੱਕ ਬਣਾਈ ਗਈ ਚੀਜ਼ ਉਹ ਤੁਹਾਡੇ ਜੀਵਨ ਵਾਸਤੇ ਬਣਾਈ ਆ, ਜੀਣ ਵਾਸਤੇ ਬਣਾਈ ਆ। ਮੈਂ ਕੋਹੜ ਕੈਲੀ ਦੀ ਵਿਆਖਿਆ ਕਰ ਰਿਹਾ। ਕੱਕੇ ਨੂੰ ਹੋੜਾ, ਕਾਇਆ, ਹਾਹਾ, ਕੋਹੜ ਕੈਲੀ ਦਾ ਮੂੰਹ, ਉਹ ਮੂੰਹ ਰਾਹੀਂ ਖਾ ਕੇ ਰਾੜਾ। ਅਜੇ ਤੈਨੂੰ ਰਾੜੇ ਦੇ ਗਿਆਨ ਦਾ ਨਹੀਂ ਪਤਾ ਹੋਣਾ ਰਾੜਾ ਹੈ ਕੀ ਆ। ਤੂੰ ਤਾਂ ਪੈਂਤੀ ਅੱਖਰ ਨਹੀਂ ਪੜ੍ਹੇ ਰਣਜੀਤ ਸਿੰਘ ਜੀ, ਪੈਂਤੀ ਅੱਖਰ ਨਹੀਂ ਪੜ੍ਹੇ ਤਾਂ ਦੋਸ਼ ਤੁਸੀਂ ਕੋਹੜ ਕੈਲੀ ਤੇ ਲਾਉਂਗੇ? ਪਤਾ ਤੈਨੂੰ ਕੁਛ ਰਾੜੇ ਬੜੇ ਨਹੀਂ ਪਤਾ ਤੈਨੂੰ। ਜੇ ਤੈਨੂੰ ਪਤਾ ਹੁੰਦਾ ਨਾ ਤੇ ਅੱਜ ਤੂੰ ਇੱਕ ਬਣਾਏ ਹੋਏ ਅਕਾਲ ਪੁਰਖ ਦੇ ਜਾਨਵਰਾਂ ਤੇ ਦੋਸ਼ ਨਾ ਲਾਉਂਦਾ। ਸੱਪ ਤੇ ਤਾਂ ਦੋਸ਼ ਲਾਉਂਦੇ ਆ, ਸੱਪ ਤੇ ਸਾਰੇ ਦੋਸ਼ ਲਾਉਂਦੇ ਆ ਕਿ ਸੱਪ ਆ ਗਿਆ, ਸੱਪ ਆ ਗਿਆ। ਸੱਪ ਤੋਂ ਡਰ ਨਹੀਂ ਲੱਗਦਾ, ਸੱਪ ਦੇ ਅੰਦਰ ਜਿਹੜੀ ਜ਼ਹਿਰ ਆ ਉਹ ਤੋਂ ਡਰ ਲੱਗਦਾ ਤੁਹਾਨੂੰ। ਤੁਹਾਨੂੰ ਆਮ ਇਨਸਾਨਾਂ ਤੋਂ ਡਰ ਨਹੀਂ ਲੱਗਦਾ, ਤੁਹਾਨੂੰ ਜਿਹੜਾ ਆਮ ਇਨਸਾਨਾਂ ਦੇ ਅੰਦਰ ਸੱਚ ਆ ਉਹ ਤੋਂ ਡਰ ਲੱਗਦਾ। ਜਿੱਦਣ ਇਹ ਜਾਗ ਪਏ ਸਾਡੀਆਂ ਦੁਕਾਨਦਾਰੀਆਂ ਮੂਧੀਆਂ ਮਾਰ ਦੇਣਗੇ। ਭਾਈ ਰਣਜੀਤ ਸਿੰਘ ਜੀ, ਜਿਹੜੀ ਅੰਦਰ ਆਮ ਇਨਸਾਨਾਂ ਦੇ, ਕਿਰਤੀ ਲੋਕਾਂ ਦੇ ਅੰਦਰ ਜਿਹੜਾ ਸੱਚ ਆ, ਤੁਹਾਨੂੰ ਡਰ ਉਤੋਂ ਲੱਗਦਾ, ਤੁਹਾਨੂੰ ਆਮ ਇਨਸਾਨਾਂ ਤੋਂ ਡਰ ਨਹੀਂ ਲੱਗਦਾ।
ਇਹੋ ਹੀ ਹਾਲ ਆਮ ਇਨਸਾਨਾਂ ਦਾ। ਆਮ ਇਨਸਾਨ ਨੂੰ ਪਤਾ ਹੈ ਬਾਬਾ ਨਾਨਕ ਮੇਰਾ ਆਮ ਸੀ, ਕਿਰਤ ਕਰਦਾ ਸੀ ਆਮ। ਮੇਰੇ ਗੁਰੂ ਗੋਬਿੰਦ ਸਾਹਿਬ ਜੀ ਆਮ ਸੀ, ਖਾਸ ਤਾਂ ਬ੍ਰਾਹਮਣ ਸੀ। ਆਮ ਦੀ ਆਮ ਦੀ ਆਮ ਕਿਰਤੀਆਂ ਦੀ ਤੇ ਬ੍ਰਾਹਮਣ ਦੀ ਰੋਜ਼ ਲੱਗਦੀ ਸੀ। ਤੇਰੀ ਤਾਂ ਮੇਰੀ, ਕਬੀਰ ਸਾਹਿਬ ਨੇ ਲਿਖਿਆ ਹੋਇਆ, ਤੂੰ ਬ੍ਰਾਹਮਣ ਮੈਂ ਕਾਸੀ ਕ ਜੁਲਾਹਾ, ਜੇ ਹਿੰਮਤ ਹੈਗੀ ਤਾਂ ਬੂਝ ਮੋਰ ਗਿਆ ਨਾ। ਨਹੀਂ ਸਮਝ ਆ ਰਹੀ ਭਾਈ ਰਣਜੀਤ ਸਿੰਘ ਜੀ ਢੱਡਰੀਆਂ ਵਾਲਿਓ, ਤੁਸੀਂ ਇੱਕ ਯਾਰ ਕੋਹੜ ਕੈਲੀ ਦੇ ਉੱਤੇ ਦੋਸ਼ ਲਾ ਰਹੇ ਹੋ ਵੀ ਕੀੜੇ ਖਾਂਦੀ ਆ। ਤੁਸੀਂ ਕੀ ਖਾਂਦੇ ਹੋ? ਕੀ ਖਾਂਦੇ ਹੋ ਤੁਸੀਂ? ਤੁਹਾਨੂੰ ਕਿਸ ਕੰਮ ਲਈ ਛੱਡਿਆ ਹੋਇਆ ਕਿ ਬਾਣੀ ਦੇ ਉੱਤੋਂ ਬਾਣੀ ਦੇ ਉੱਤੋਂ ਕੀਰਤਨ ਕਰਕੇ ਆਪਣੇ ਆਪ ਨੂੰ ਆਪਣੇ ਆਪ ਨੂੰ ਫਿੱਟ ਰੱਖਣਾ, ਆਪਣੇ ਆਪ ਨੂੰ ਗੱਡੀਆਂ 'ਚ ਝੂਟਣਾ। ਇਦਾਂ ਹੀ ਬ੍ਰਾਹਮਣ ਕਰਦਾ ਸੀ। ਤਿੰਨ ਵਰਨ ਚਾਰ ਵਰਨ ਬਣਾ ਕੇ, ਤਿੰਨਾਂ ਵਰਨਾਂ ਨੂੰ ਆਪਣੇ ਥੱਲੇ ਰੱਖ ਕੇ, ਉਹਨਾਂ ਦਾ ਸਾਰਾ ਸਿਸਟਮ ਆਪਣੇ ਦਿਮਾਗ ਦੇ ਵਿੱਚ ਲਿਆ ਕੇ ਤਾਂ ਲੋਕਾਂ ਨੂੰ ਕਹਿੰਦਾ ਸੀ ਤੁਸੀਂ ਸ਼ੂਦਰ, ਬ੍ਰਾਹਮਣ, ਵੈਸ਼, ਬ੍ਰਾਹਮਣ, ਸ਼ੂਦਰ, ਤਿੰਨੇ ਹੀ ਵਰਨ ਜਿਹੜੇ ਮੇਰੇ ਥੱਲੇ। ਅਤੀ ਸ਼ੂਦਰਾਂ ਦਾ ਪੁੱਛਦਾ ਹੀ ਨਹੀਂ ਸੀ। ਉਹੀ ਕੰਮ ਤੁਸੀਂ ਕੀਤਾ। ਹੋ ਉਹ ਮੰਦਰਾਂ 'ਚ ਬਹਿੰਦੇ ਸੀ, ਤੁਸੀਂ ਗੁਰੂ ਘਰਾਂ 'ਚ ਬੈਠੇ ਹੋਏ ਹੋ। ਕੀ ਤੁਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਸੱਚ ਸੁਣਾਇਆ ਕਿ ਇੱਕ ਇੱਕ ਜਿਹੜਾ ਜਾਨਵਰ ਕੁਦਰਤ ਦੇ ਵਿੱਚ ਉਹਦਾ ਉਹਦਾ ਕੋਈ ਮੀਨਿੰਗ ਆ? ਦੱਸਣ ਦੀ ਕੋਸ਼ਿਸ਼ ਕੀਤੀ ਨਹੀਂ, ਤੁਸੀਂ ਦੱਸਣ ਦੀ ਕੋਸ਼ਿਸ਼ ਕੀਤੀ, ਪਰ ਤੁਸੀਂ ਤਾਂ ਦੋਸ਼ ਲਾ ਸਕਦੇ ਹੋ ਜਾਨਵਰਾਂ ਤੇ ਕਿ ਕੀੜੇ ਖਾਣ ਵਾਲੀ ਕੋਹੜ ਕੈਲੀ, ਕੀੜੇ ਖਾਣ ਵਾਲੀ ਕੋਹੜ ਕੈਲੀ ਸਵੇਰ ਨੂੰ ਮਹਾਂਪੁਰਸ਼ਾਂ ਦੀ ਫੋਟੋ ਪਿੱਛੇ ਲੁਕ ਜਾਂਦੀ ਆ। ਜੇ ਉਹ ਮਾਟਾ ਮਹਾ ਮਹਾਂਪੁਰਸ਼ਾਂ ਦੀ ਫੋਟੋ ਪਿੱਛੇ ਨਾ ਲੁਕੇ, ਮਹਾਂਪੁਰਸ਼ਾਂ ਦੀ ਬਾਣੀ ਪਿੱਛੇ ਨਾ ਲੁਕੇ, ਤਾਂ ਤੁਹਾਡੇ ਵਰਗੇ ਤੁਹਾਡੇ ਵਰਗੇ ਲੋਕ ਤੁਹਾਡੇ ਵਰਗੇ ਲੋਕ ਉਹ ਸਵੇਰ ਨੂੰ ਜਿੰਦਾ ਨਹੀਂ ਰਹਿਣ ਦੇਣਗੇ ਉਹਨੂੰ।